ਦਿਨ ਰਾਤ ਦਸਮ ਦੁਆਰ ਦੇ ਦਰ ਦੇ ਅੱਗੇ, ਹਾਂਜੀ, ਅਨਹਦ ਬਾਜੇ ਵੱਜ ਰਹੇ। ਜੀ। ਦਸਮ ਦੁਆਰ ਹੋਰ ਏ, ਹਾਂਜੀ। ਇੱਕ ਹੈ ਦਰ। ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਬਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਬਾਵਣਹਾਰੇ। ਹਾਂਜੀ। ਦਰ ਦੇ ਅੱਗੇ ਹਰ ਵੇਲੇ ਅਨਹਦ ਸ਼ਬਦ ਚੱਲ ਰਹੇ, ਅਨਹਦ ਧੁਨਾਂ ਚੱਲ ਰਹੀਆਂ ਨੇ।
ਅੱਛਾ ਜੀ।
ਹਾਂ, ਉਹ ਉਹਦੇ ਦਰ ਦੀ ਨਿਸ਼ਾਨੀ ਹੈ। ਜੀ। ਹਨਾ, ਜਿੱਦਾਂ ਤੁਹਾਡਾ ਦਰ ਹੈ, ਹਾਂਜੀ। ਤੁਹਾਡੇ ਦਰ ਦੀ ਨਿਸ਼ਾਨੀ ਕੀ ਹੈ? ਤੁਸੀਂ ਨੰਬਰ ਪਲੇਟ ਮੋਟੀ ਕਰਕੇ ਲਾਈ ਹੈ, ਹਨਾ? ਹਾਂਜੀ। ਤੇ ਡੋਰ ਬੈਲ ਵੀ ਲਾਈ ਹੈ। ਹਾਂਜੀ। ਇਹ ਤੋਂ ਪਤਾ ਲੱਗ ਜਾਂਦਾ ਕਿ ਫਲਾਣੇ ਭਾਈ ਸਾਹਿਬ ਦਾ ਘਰ ਹੈ। ਬਿਲਕੁਲ। ਤੇ ਜੇ ਤੁਸੀਂ ਅੰਦਰੋਂ ਲੌਕ ਲਾਇਆ, ਲੌਕ ਅੰਦਰੋਂ ਲੱਗਾ ਨਾ, ਹਾਂਜੀ। ਬਾਹਰੋਂ ਲੱਗਾ ਹੋਵੇ ਤੇ ਉਹ ਬਾਹਰਲਾ ਬੰਦਾ ਖੋਲ੍ਹ ਕੇ ਤੇ ਆਪ ਪ੍ਰਵੇਸ਼ ਹੋ ਜਾਵੇ। ਜਦੋਂ ਲਾਇਆ ਤੁਸੀਂ ਆਪ ਹੈ ਤੇ ਮੋਟਾ ਕਰਕੇ ਤੁਸੀਂ ਨਾਂ ਲਿਖਿਆ ਫਲਾਣੇ ਦਾ ਘਰ ਹੈ, ਤੇ ਜੇ ਆਉਣਾ ਤੇ ਡੋਰ ਬੈਲ ਖੜਕਾ ਦਿਓ ਕਿ ਘਰ ਵਾਲੇ ਨੂੰ ਪਤਾ ਲੱਗ ਜਾਵੇ ਕਿ ਕੋਈ ਆਇਆ ਗੇਟਾਂ ਦੇ ਬਾਹਰ ਦੇ ਅੱਗੇ, ਫਿਰ ਤੁਹਾਨੂੰ ਪਤਾ ਲੱਗ ਗਿਆ। ਹੁਣ ਖੋਲ੍ਹਣਾ ਨਾ ਖੋਲ੍ਹਣਾ, ਤੁਹਾਡੀ ਮਰਜ਼ੀ ਹੈ।
ਇਹ ਸਾਡੀ
ਜੇ ਤਾਂ ਵਾਕਈ ਤੁਹਾਡਾ ਉਹਨਾਂ ਪ੍ਰੇਮ ਹੈ, ਉਹਦਾ ਤੁਹਾਡੇ ਨਾਲ ਪ੍ਰੇਮ ਹੈ, ਉਹ ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦਾ, ਤੁਸੀਂ ਉਹ ਤੋਂ ਬਗੈਰ ਰਹਿ ਨਹੀਂ ਸਕਦੇ। ਹਾਂਜੀ। ਫਿਰ ਤਾਂ ਤੁਸੀਂ ਦਰ ਖੋਲ੍ਹੋਗੇ, ਖੋਲ੍ਹੋਗੇ। ਜਿੱਥੇ ਇੱਕ ਤਰਫਾ ਤਾਂ ਹੈ, ਇੱਕ ਤਾਂ ਕਰ ਰਿਹਾ, ਮਾਲਕ ਤਾਂ ਕਰ ਰਿਹਾ, ਪਰ ਬੱਚਾ ਨਹੀਂ ਕਰ ਰਿਹਾ ਨਾ। ਉਹ ਕਹਿੰਦਾ ਹੋਊਗਾ, ਪਤਾ ਨਹੀਂ, ਨਹੀਂ ਹੋਊਗਾ, ਸ਼ੰਕੇ 'ਚ ਹੈ ਨਾ। ਹਾਂਜੀ। ਹੋਊਗਾ, ਖੁੱਲੂਗਾ, ਖੁੱਲੂਗਾ, ਨਹੀਂ ਤਾਂ ਸੁਣਦੇ ਆ ਜੀ। ਹਾਂਜੀ। ਕਈ ਇੱਥੇ ਆ ਕੇ ਨਾ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ। ਅੱਛਾ। ਉਹ ਨਹੀਂ ਜੀ, ਇਹ ਤਾਂ ਪੌਣ ਦੀਆਂ ਆਵਾਜ਼ਾਂ ਨੇ, ਇਹ ਤਾਂ ਮਾਇਆ ਦੀਆਂ ਆਵਾਜ਼ਾਂ ਨੇ। ਹਾਂਜੀ। ਉਹ ਜਦੋਂ ਕਿਸੇ ਦਾ ਸੁਣ ਲੈਂਦੇ ਆ, ਉਹ ਉੱਥੇ ਛੱਡ ਦਿੰਦੇ।
ਛੱਡ ਦਿੰਦੇ ਆ ਜੀ ਉੱਥੇ।
ਹਨਾ, ਖੇਡ ਬਣੀ ਸੀ, ਛੱਡ ਦਿੱਤੀ। ਪ੍ਰੇਮ ਤਾਂ ਸ਼ਬਦ ਨਾਲ ਹੀ ਪੈਣਾ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ। ਮਹਾਰਾਜ ਸਾਫ਼ ਕਹਿੰਦੇ ਕਿ ਸ਼ਬਦ ਨਾਲ ਪ੍ਰੇਮ ਪੈਣਾ, ਸ਼ਬਦ ਤੋਂ ਬਗੈਰ ਨਹੀਂ ਤੁਹਾਡਾ ਪ੍ਰੇਮ ਪਏਗਾ। ਹੁਣ ਸ਼ਬਦ ਛੱਡ ਦਿੱਤਾ, ਹਾਂਜੀ, ਤੇ ਆਪਣੀ ਮੱਤ ਵਰਤਣੀ ਸ਼ੁਰੂ ਕਰ ਦਿੱਤੀ, ਮਹਾਰਾਜ ਕਹਿੰਦੇ ਪ੍ਰੇਮ ਨਹੀਂ ਪਏਗਾ। ਹੈਂ? ਹਾਂਜੀ। ਤੇ ਫਿਰ ਸ਼ਬਦ ਜਿਹੜਾ ਹੈ, ਜਦੋਂ ਸ਼ਬਦ ਨਾਲ ਸਾਡੀ ਪ੍ਰੀਤ ਪੈ ਗਈ, ਕਿੰਨਾ ਚਿਰ ਬਹਿੰਦੇ ਹਾਂ, ਕਿੰਨਾ ਚਿਰ ਸੁਣਦੇ ਹਾਂ ਆਪਾਂ ਸ਼ਬਦ ਨੂੰ, ਵਿਚਾਰਾਂ ਤੋਂ ਰਹਿਤ ਹੋ ਕੇ, ਸੁੰਨ ਸਮਾਜ ਆ, ਕਿੰਨਾ ਚਿਰ ਪੌਣ ਤੋਂ ਵੱਖ ਹੋ ਕੇ ਸੁਣਦੇ ਹਾਂ, ਹਨਾ? ਤੇ ਜਦੋਂ ਸੁਣਦੇ ਹਾਂ, ਮਾਲਕ ਨਾਲ ਪ੍ਰੀਤ ਪੈ ਜਾਂਦੀ ਹੈ। ਮਾਲਕ ਦੀ ਵਿਚਾਰ ਦਿਨੇ ਵੀ ਆਪਾਂ ਕਰਮ ਦੇ ਨਾਲ ਵੀ ਕਰ ਰਹੇ ਹਾਂ, ਸਿਮਰ ਸਿਮਰ ਹਰ ਕਾਰਨ ਕਰਨਾ, ਤੜਫ ਲੱਗ ਗਈ ਕਿ ਆਪਣੇ ਪਿਆਰੇ ਨੂੰ ਮਿਲਣਾ, ਹੁਣ ਰਹਿ ਨਹੀਂ ਹੁੰਦਾ। ਹਾਂਜੀ। ਹੈਂ? ਤੇ ਇੱਕ ਇੱਕ ਜਿਹੜਾ ਪਹਿਰ ਹੈ, ਇੱਕ ਇੱਕ ਜੁਗ ਸਮਾਨ ਜਾਪਣ ਲੱਗ ਪਿਆ। ਚਾਰ ਪਹਿਰ ਚੌ ਜੁਗ ਸਮਾਨੀ, ਰੈਣ ਭਈ ਤਬ ਅੰਤ ਨਾ ਜਾਣੀ। ਕਹਿੰਦੇ ਦਿਨ ਮਸੀਂ ਕੱਟਿਆ। ਹਾਂਜੀ। ਗੱਲ ਤਾਂ ਉਹ ਇਸ਼ਕ, ਅਸਲੀ ਇਸ਼ਕ ਕਿਹਨੂੰ ਕਹਿੰਦੇ ਆ, ਕਦੋਂ ਗੱਲਬਾਤ ਕਰਦਾ, ਕਦੋਂ, ਹਨਾ? ਇੱਕ ਤਾਂ ਹੁੰਦਾ ਅਧੂਰਾ ਜਿਹਾ, ਸੁਣਿਆ ਸੁਣਾਇਆ ਮਾੜਾ ਮੋਟਾ ਕਰ ਲਿਆ। ਨਹੀਂ, ਮਹਾਰਾਜ ਕਹਿੰਦੇ ਦੋਨੇ ਤਾਂ ਪੂਰਾ ਇਸ਼ਕ ਹੋਵੇ, ਫੇਰ ਮਿਲਾਪ ਹੁੰਦਾ, ਹਨਾ? ਕਹਿੰਦੇ ਰੈਣ ਭਈ ਤਬ ਅੰਤ ਨਾ ਜਾਣੇ। ਤੇ ਮਹਾਰਾਜ ਜੀ, ਦਿਨ ਮਸੀਂ ਤੇਰੇ ਵਿਛੋੜੇ ਵਿੱਚ ਵਿਰਾਗ ਵਿੱਚ ਕੱਟਿਆ।
ਰਾਤ ਪੈਣ ਵਾਲੀ, ਪਤਾ ਨਹੀਂ ਮੇਰੇ ਕੀ ਹਾਲ ਹੋਣਾ, ਨੀਂਦ ਵੀ ਉੱਡ ਗਈ ਤੇਰੇ ਪਿਆਰ 'ਚ, ਹਨਾ। ਇੰਨਾ ਕੁ ਪਿਆਰ ਕਿ ਮਹਾਰਾਜ ਜੀ ਹੁਣ ਤਾਂ ਸੰਸਾਰ ਦੀ ਭੁੱਖ ਪਿਆਸ ਵੀ ਉੱਡ ਗਈ ਹੈ। ਹੁਣ ਤਾਂ ਜਿੰਨਾ ਚਿਰ ਤੇਰੇ ਦਰਸ਼ਨ ਨਹੀਂ ਕਰ ਲੈਂਦਾ, ਤੇਰੇ ਨਾਲ ਗੱਲਬਾਤ ਨਹੀਂ ਕਰ ਲੈਂਦਾ, ਮਿਲਾਪ ਨਹੀਂ ਕਰ ਲੈਂਦਾ, ਮਹਾਰਾਜ ਜੀ ਸਾਰਾ ਕੁਝ ਵਿਅਰਥ ਹੈ, ਕੁਝ ਵੀ ਮੈਨੂੰ ਚੰਗਾ ਨਹੀਂ ਲੱਗਦਾ। ਕਿਉਂਕਿ ਉਹ ਅੰਤਰਜਾਮੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਜਾਣਦਾ ਕਿ ਬਾਕੀ ਸੱਚਾ ਪ੍ਰੇਮ ਕਰਦਾ ਮਾਲਕ ਹੈ ਨਾ ਸਾਡਾ।
ਹਾਂਜੀ, ਹਾਂ, ਅੰਦਰੋਂ ਜਾਣਦਾ।
ਖੰਡਾਂ ਬ੍ਰਹਮੰਡਾਂ ਦਾ ਮਾਲਕ, ਉਹਨੂੰ ਪਤਾ ਹੈ ਕਿ ਇਹਦੇ ਅੰਦਰ ਕੀ ਚੱਲ ਰਿਹਾ, ਸਾਡੇ ਅੰਦਰ ਉਹਨੂੰ ਪਤਾ ਕੀ ਚੱਲ ਰਿਹਾ। ਜੇ ਬਾਕੀ ਦੁਨੀਆ ਦੇ ਸਵਾਰਥ ਇੱਕ ਪਾਸੇ ਰੱਖ ਕੇ ਉਹਨਾਂ ਪ੍ਰੇਮ ਹੈ, ਤਾਂ ਮਾਰੂਗਾ ਮਾਰੂਗਾ ਆਵਾਜ਼, 100% ਗਰੰਟੀ ਹੈ।
ਹਾਂਜੀ,
ਜਿੱਥੇ ਕਿਤੇ ਸ਼ੰਕਾ ਆ ਗਿਆ, ਜਾਂ ਕਿਤੇ ਦੁਨਿਆਵੀ ਕੋਈ ਚੀਜ਼ ਵਾਸਤੇ, ਉਹ ਕਹਿੰਦਾ ਨਹੀਂ ਇਹ ਤਾਂ ਦੁਨਿਆਵੀ ਚੀਜ਼ ਦੀ ਭੁੱਖ ਹੈ।
ਹਾਂਜੀ,
ਉਹ ਫਿਰ ਥੱਲੇ ਆਪਣੇ ਉਹਦੇ ਨੁਮਾਇੰਦੇ ਆ, ਕਾਲ ਉਹਦਾ ਨੁਮਾਇੰਦਾ ਮਾਲਕ ਦਾ।
ਹਾਂਜੀ।
ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਆਪ ਪ੍ਰਭ ਕੀਆ। ਕਹਿੰਦੇ ਕਾਲ ਨੂੰ ਕਹਿੰਦੇ ਲੈ ਵੀ ਇਹ ਤਾਂ ਕੁਛ ਚਾਹੁੰਦਾ ਸੀਗਾ, ਇਹ ਵੈਸੇ ਹੀ ਮੈਨੂੰ ਮਿਲਣ ਨਹੀਂ ਆਇਆ, ਇਹਨੂੰ ਕੋਈ ਦੁਨਿਆਵੀ ਚੀਜ਼ ਚਾਹੀਦੀ ਸੀ, ਤੂੰ ਦੇ ਦੇ ਭਾਈ। ਉਹ ਥੱਲੇ ਆਪਣੇ ਨੁਮਾਇੰਦੇ ਕਹਿੰਦਾ ਤੋਰ ਦੇ, ਤੋਰ ਦੇ, ਮੇਰੇ ਨਾਲ ਮਿਲਣ ਨਹੀਂ ਆਇਆ ਬੱਚਾ।
ਜੀ।
ਉਹ ਫਿਰ ਗੁਰਮੁਖੋ ਆਪਾਂ ਨੂੰ ਮਹਾਰਾਜ ਦੱਸਦੇ ਆ, ਸਮਝਾਉਂਦੇ ਆ
ਜੀ
ਕਿ ਜਿੰਨਾ ਚਿਰ ਪੂਰਨ ਪ੍ਰੇਮ ਨਹੀਂ ਨਾ, ਓਨਾ ਚਿਰ ਮਿਲਾਪ ਨਹੀਂ ਹੋਵੇਗਾ।
ਹਾਂਜੀ,
ਤੜਫ ਜ਼ਰੂਰੀ ਹੈ, ਬੈਰਾਗ ਜ਼ਰੂਰੀ ਹੈ।
ਜੀ।
ਇਸ ਤਰ੍ਹਾਂ ਮਹਾਰਾਜ ਗੁਰਬਾਣੀ ਵੀ ਸਮਝਾਉਂਦੇ ਨਾ, ਜੇ ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨਾ ਉਪਜੇ ਸੋ ਤਨ ਜਾਣ ਮਸਾਣ। ਜੇ ਬਿਰਹਾ ਹੀ ਨਹੀਂ, ਬੈਰਾਗ ਹੀ ਨਹੀਂ, ਉਹ ਤਾਂ ਸ਼ਮਸ਼ਾਨ ਦੀ ਤਰ੍ਹਾਂ ਹੈ, ਭੂਮੀ ਦੀ ਤਰ੍ਹਾਂ ਹੈ, ਵਰਾਨੇ ਦੀ ਤਰ੍ਹਾਂ ਹੈ, ਉਜਾੜੇ ਦੀ ਤਰ੍ਹਾਂ ਹੈ।
ਜੀ।
ਬਿਰਹਾ ਜ਼ਰੂਰੀ ਹੈ ਦੋਨੇ ਪਾਸੇ, ਹਨਾ। ਪਿਤਾ ਵੀ ਉਹਨੂੰ ਯਾਦ ਕਰਦਾ ਕਿ ਮੇਰਾ ਪੁੱਤ ਆ ਰਿਹਾ, ਪਿਤਾ ਨੂੰ ਉੱਧਰ ਪੂਰਾ ਪੁੱਤ ਦੇ ਮਨ ਦੇ ਵਿੱਚ, ਬੱਚੇ ਦੇ ਮਨ ਵਿੱਚ, ਮਨ ਬੱਚੇ ਦੇ ਮਨ ਵਿੱਚ ਕਿ ਮਾਲਕ ਨੂੰ ਮਿਲਣਾ ਹੈ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਮਾਲਕ ਦੇ ਦੀਦਾਰੇ ਕਰਾ ਦਿਓ, ਪਰਮੇਸ਼ਰ ਮੈਨੂੰ ਮਿਲਣਾ। ਉਹ ਤੇ ਹਰ ਵੇਲੇ ਮੁਖ ਚੋਂ ਵਾਹਿਗੁਰੂ ਵਾਹਿਗੁਰੂ, ਅੰਦਰ ਵੀ ਚੱਲ ਰਿਹਾ, ਮੁਖ ਚੋਂ ਵੀ ਚੱਲ ਰਿਹਾ ਕਿ ਕਿਹੜੀ ਘੜੀ ਮਿਲਾਪ ਹੋ ਜਾਵੇ, ਹੈ ਨਾ। ਫਿਰ ਮਹਾਰਾਜ ਕੋਲ ਵੀ ਨਹੀਂ ਰਿਹਾ ਜਾਂਦਾ। ਬੱਚਾ ਤੜਫ ਰਿਹਾ ਹੋਵੇ, ਬੱਚਾ ਰੋ ਰਿਹਾ ਹੋਵੇ, ਮਾਂ ਕੋਲ ਰਿਹਾ ਜਾਂਦਾ, ਹਨਾ। ਖਿੱਚ ਪੈਂਦੀ ਨਾ, ਧੂ ਪੈਂਦੀ, ਬੇਸ਼ੱਕ ਜਿੰਨਾ ਮਰਜ਼ੀ ਕਹੇ ਕਿ ਮੈਂ ਨਹੀਂ ਚੱਕਣਾ, ਇੱਕ ਪੁਆਇੰਟ ਤੇ ਆ ਕੇ ਮਨ ਪਿਘਲ ਹੀ ਜਾਂਦਾ।
ਬਿਲਕੁਲ।
ਸਰਮ ਪਈ ਨਾਰਾਇਣੇ ਨਾਨਕ ਦਰ ਪੇ ਆਹੋ। ਜਦੋਂ ਦਰ ਤੇ ਜਾ ਕੇ ਆਪਾਂ ਡਿੱਗੇ ਪਏ, ਮਹਾਰਾਜ ਮੇਰੀ ਬਸ ਹਨਾ ਜੀ, ਮੇਰੇ ਗੁਨਾਹ ਮੇਰੇ ਔਗਣ ਬਖਸ਼ ਲਓ, ਮੈਂ ਅਬ ਹਮ ਚਲੀ ਠਾਕਰ ਪੈ ਹਾਰ, ਕਿ ਮੈਂ ਹੁਣ ਤੇਰੇ ਦਰ ਤੇ ਸਰੈਂਡਰ ਕਰ ਦਿੱਤਾ, ਆਪਾ ਸਮਰਪਣ ਕਰ ਦਿੱਤਾ, ਹੁਣ ਚਾਹੇ ਰੱਖ ਲੈ ਚਾਹੇ ਮਾਰ ਲੈ, ਮੈਂ ਇੱਥੋਂ ਵਾਪਸ ਨਹੀਂ ਜਾਣਾ।
ਬਖਸ਼ ਲਓ, ਜੀ।
ਫਿਰ ਮਹਾਰਾਜ ਕਿਰਪਾ ਕਰ ਦਿੰਦੇ ਆ, ਸੱਦ ਕੇ ਹਾਕ ਮਾਰ ਕੇ ਨਾਂ ਲੈ ਕੇ ਆਵਾਜ਼ ਮਾਰਨਗੇ।
ਅੱਛਾ।
ਸੰਤਾਂ ਭਗਤਾਂ ਨਹੀਂ ਮਾਰੀ, ਤੁਹਾਡਾ ਨਾਂ ਤੁਹਾਡਾ ਜੀ ਉਹ ਇਸ਼ਕ ਕਰਾਂਗੇ, ਉਹ ਪ੍ਰੇਮ ਕਰਾਂਗੇ ਜੋ ਗੁਰਬਾਣੀ ਨੇ ਕਿਹਾ ਗੁਰੂ ਦੇ ਵਿੱਚ, ਓਨਾ ਪ੍ਰੇਮ ਕਰਾਂਗੇ ਜਿੰਨਾ ਮਾਲਕ ਸਾਨੂੰ ਕਰਦਾ ਹੈ। ਨਾਂ ਲੈ ਕੇ ਆਵਾਜ਼ ਮਾਰਨਗੇ।
ਅਸਲ ਸਾਨੂੰ ਯਕੀਨ ਉਹਦਾ ਕਿ ਦਸਵਾਂ ਵਾਕਈ ਖੁੱਲ ਗਿਆ।
ਹਾਂਜੀ।
ਅਸਲ ਯਕੀਨ ਉਹਦਾ ਹੋਵੇ ਜੋ ਨਾਂ ਲੈ ਕੇ ਵੀ ਮਾਲਕ ਨੇ ਮਾਰੀ ਆਵਾਜ਼ ਸੱਦ ਕੇ ਅੰਦਰ ਕੀਤੀ ਗੱਲਬਾਤ, ਹਨਾ, ਪ੍ਰਕਾਸ਼ ਰੂਪ ਪਿਤਾ ਨੇ, ਤੇ ਕਿਉਂ ਨਹੀਂ ਮਹਾਰਾਜ ਕਿਰਪਾ ਕਰਨਗੇ
ਜੀ, ਜੀ। ਅਨਹਦ ਨਾਦ ਇੱਥੇ ਅਸੀਂ ਕਹਿੰਦੇ ਹਾਂ ਕੋਈ ਆਵਾਜ਼ ਸੁਣਦੀ ਹੈ ਜਾਂ ਕੁਝ ਵੱਖਰੀ ਚੀਜ਼ ਹੁੰਦੀ ਹੈ, ਕੋਈ ਵੱਖਰਾ ਵਰਤਾਰਾ ਹੁੰਦਾ ਜੀ?
ਅਨਹਦ ਆਵਾਜ਼ ਇੱਕ ਸਾਊਂਡ ਹੈ, ਧੁਨ ਹੈ।
ਹਾਂਜੀ।
ਜਿਹਨੂੰ ਮਹਾਰਾਜ ਕਹਿੰਦੇ ਏਕਾ ਕਵਾਓ ਕੀਤਾ ਪਸਾਓ ਤਿਸਤੇ ਹੋਏ ਲੱਖ ਦਰਿਆਓ। ਕਵਾਓ ਕਹਿੰਦੇ ਆਵਾਜ਼, ਸਾਊਂਡ ਕਹਿ ਦਿੰਦੇ ਆਪਾਂ, ਜਿੱਦਾਂ ਆਪਣੇ ਮੁਖ ਚੋਂ ਨਿਕਲ ਰਹੀ ਹੈ।
ਹਾਂਜੀ।
ਜਦੋਂ ਮਾਲਕ ਨੇ ਸ੍ਰਿਸ਼ਟੀ ਸ਼ੁਰੂ ਕੀਤੀ ਹੈ, ਸਾਇੰਸ ਵੀ ਉਹਨੇ ਵੀ ਖੋਜਿਆ ਪਹਿਲਾਂ ਕਿੱਦਾਂ ਬ੍ਰਹਿਮੰਡ ਬਿਗ ਬੈਂਗ ਹੋਇਆ, ਧਮਾਕਾ ਹੋਇਆ, ਹਨਾ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਪਹਿਲੇ ਦੱਸ ਰਹੇ ਆ, ਆਵਾਜ਼ ਆਈ ਕਵਾਓ ਤਿਸਤੇ ਹੋਏ ਲੱਖ ਦਰਿਆਓ, ਸਾਚੇ ਤੇ ਪਵਣਾ ਪਿਆ, ਪਵਨ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਕਟ ਕਟ ਜੋਤ ਸਮੋਏ।
ਹਾਂਜੀ, ਜੀ,
ਆਵਾਜ਼ ਨੇ ਕਿੱਦਾਂ ਖੇਡ ਸ਼ੁਰੂ ਕੀਤਾ, ਉਹ ਤੋਂ ਪੌਣ ਪ੍ਰਗਟ ਹੋ ਗਈ, ਪਾਣੀ ਪ੍ਰਗਟ ਹੋ ਗਿਆ, ਅਗਨ ਪ੍ਰਗਟ ਹੋ ਗਈ, ਪਤਾਲ ਤੱਤ ਲੈ ਲਿਆ, ਆਕਾਸ਼ ਤੱਤ ਲੈ ਲਿਆ, ਸਰੀਰ ਰੂਪੀ ਢਾਂਚਾ ਤਿਆਰ ਹੋ ਗਿਆ, ਹਨਾ। ਇਹ ਜਿਹੜੀ ਆਵਾਜ਼ ਹੈ ਫਿਰ ਇਹ ਦਸਵੇਂ ਦਵਾਰ ਦਰ ਅੱਗੇ ਹਰ ਵੇਲੇ ਗੂੰਜ ਰਹੀ ਹੈ, ਚੱਲ ਰਹੀ ਹੈ, ਬ੍ਰਹਿਮੰਡ ਦੇ ਵਿੱਚ ਹਰ ਵੇਲੇ ਚੱਲ ਰਹੀ ਹੈ।
ਹਾਂਜੀ,
ਇਹਨੂੰ ਸੁਣਾਂਗੇ ਤਾਂ ਜੇ ਆਪਾਂ ਸ਼ਬਦ ਦਾ ਅਭਿਆਸ ਕਰਾਂਗੇ
ਜੀ,
ਤਾਂ ਸੁਣਾਂਗੇ, ਪ੍ਰਤੀਤ ਤਾਂ ਆਏਗੀ ਜੇ ਗੁਰੂ ਦੀ ਸ਼ਰਨ ਵਿੱਚ ਜਾਵਾਂਗੇ, ਉਹਦਾ ਪ੍ਰਤੀਤ ਨਹੀਂ ਆਉਂਦੀ।
ਹਾਂਜੀ।
ਹਨਾ, ਆਵਾਜ਼ ਦੀ ਪ੍ਰਤੀਤ ਨਹੀਂ ਆਉਂਦੀ, ਚੱਲ ਰਹੀ ਹੈ, ਕਿਸੇ ਨੂੰ ਯਕੀਨ ਹੀ ਨਹੀਂ ਹੋਣਾ, ਹਨਾ।
ਜੀ।
ਯਕੀਨ ਵੀ ਕੋਈ ਦਵਾਵੇ, ਯਕੀਨ ਦਵਾਉਣਾ ਕਿਹਨੇ ਆ? ਹੁਣ ਦੇਖੋ
ਅੱਛਾ, ਜਦੋਂ ਤੁਸੀਂ ਦੱਸ ਰਹੇ ਸੀਗੇ ਇਹ ਅਨਹਦ ਨਾਦ ਦੀ, ਉਹ ਕਿਸ ਤਰ੍ਹਾਂ ਉਹ 'ਚ ਫੀਲ ਹੁੰਦਾ ਹੈਗਾ?
ਫੀਲ ਤਾਂ ਉਹ ਦੇਖੋ ਆਪਣੇ ਜਿਹੜੇ ਮਹਾਰਾਜ ਦੀ ਕਿਰਪਾ ਨਾਲ ਸੂਖਮ, ਇੱਕ ਤਾਂ ਇਹ ਆਪਣੇ ਸਰਬਣ ਹੈ, ਹਨਾ ਜੀ, ਇੱਕ ਅੰਦਰ ਜਿਹੜੇ ਮਨ ਦੇ ਸੂਖਮ ਸਰੀਰ ਵੀ ਹੈ ਨਾ, ਇਸ ਸਰੀਰ ਦੇ ਅੰਦਰ ਜਿਹਨੂੰ ਮਹਾਰਾਜ ਕਹਿੰਦੇ ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ।
ਹਾਂਜੀ, ਜੀ,
ਜਦੋਂ ਫਿਰ ਉਹ ਸਾਨੂੰ ਮਹਾਰਾਜ ਦੀ ਕਿਰਪਾ ਨਾਲ ਉਹ ਸੁਣਦਾ ਏ, ਤੇ ਉਹ ਸਾਉਣ ਦੇ ਵਿੱਚ ਸੁਣੇਗਾ, ਹਨਾ ਜੀ।
ਹਾਂਜੀ, ਜੀ,
ਅਨਹਦ ਨਾਦ ਤਾਂ ਜਿੱਥੇ ਕਿਰਪਾ ਵਾਹਵਾ ਹੋਵੇ ਮਹਾਰਾਜ ਦੀ ਕਿਰਪਾ, ਹਨਾ ਜੀ, ਤੇ ਉਹਨੂੰ ਸੁਣਦਾ ਹੈ।
ਹਾਂਜੀ,
ਅਨਹਦ ਬਾਣੀ ਤਾਂ ਜਿੱਦਾਂ ਕਹਿ ਲਓ ਸੁਣਨ ਲੱਗ ਪੈਂਦੀ ਹੈ। ਅਨਹਦ ਬਾਣੀ ਤੋਂ ਅੱਗੇ ਨਾਦ ਹੈ, ਹਨਾ।
ਜੀ,
ਅਨਹਦ ਬਾਣੀ ਨਾਦ ਵਜਾਇਆ, ਪੰਜ ਸ਼ਬਦ ਵੀ ਹੈ, ਘਨੇਰੇ ਸ਼ਬਦ ਵੀ ਹੈ, ਸਹਿਜ ਧੁਨ ਵੀ ਹੈ।
ਹਾਂਜੀ,
ਇਹ ਮਾਲਕ ਦੇ ਦਰ ਤੇ ਚੱਲਦੀ ਰਹਿੰਦੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ। ਜਿਹਨੂੰ ਫਿਰ ਮਹਾਰਾਜ ਨੇ ਲੈ ਕੇ ਜਾਣਾ, ਉਹ ਫਿਰ ਅਨਹਦ ਨਾਦ ਦੁਆਰਾ, ਹਨਾ ਜੀ, ਅਨਹਦ ਬਾਣੀ ਨਾਦ ਵਜਾਇਆ, ਫਿਰ ਉਹ ਸ਼ੁਰੂ ਹੋ ਜਾਂਦਾ।
ਹਾਂਜੀ, ਜੀ,
ਬਹੁਤ ਭਾਰੀ ਆਵਾਜ਼ ਹੈ ਜਿਸ ਤਰ੍ਹਾਂ ਜਿੱਦਾਂ ਕਹਿ ਲਓ ਕੋਈ ਜਹਾਜ਼ ਲੰਘਦਾ ਹੈ, ਕੋਈ ਧਮਾਕਾ ਹੁੰਦਾ ਹੈ, ਇਸ ਤਰ੍ਹਾਂ ਬਹੁਤ ਭਾਰੀ ਆਵਾਜ਼ ਹੈ।
ਜੀ, ਹਾਂਜੀ,
ਜਦੋਂ ਪ੍ਰੈਕਟੀਕਲ ਕਰਾਂਗੇ ਨਾ, ਫਿਰ ਆਪਾਂ ਨੂੰ ਉਹਦਾ ਭੇਦ ਆਉਣਾ। ਆਮ ਜੀਵ ਨੂੰ ਨਹੀਂ ਪਤਾ ਲੱਗਦਾ। ਜਦੋਂ ਸੰਗਤ, ਤਾਂ ਹੀ ਕਹਿੰਦੇ ਸੰਗਤ ਵਿੱਚ ਆਏਗਾ, ਉਹ ਇਹ ਨਹੀਂ ਸੰਗਤ ਕਰਨ ਕੇ ਉਹ ਕਹਿੰਦੇ ਮਾਇਆ ਦੀਆਂ ਆਵਾਜ਼ਾਂ ਹੈ, ਆਪਣਾ ਕੰਨਾਂ ਦਾ ਇਲਾਜ ਕਰਾਓ।
ਹਾਂਜੀ,
ਜਦੋਂ ਸੰਗਤ ਵਿੱਚ ਆਏਗਾ, ਇਹ ਗੁਰਮੁਖ ਲੁਧਿਆਣੇ ਤੋਂ, ਲੁਧਿਆਣੇ ਤੋਂ ਜਲੰਧਰ ਤੋਂ ਸੀਗੇ ਜੀ, ਆਹ ਥੋੜ੍ਹੇ ਦਿਨਾਂ ਦੀ ਗੱਲ ਹੈ, ਹੁਣ ਸੰਗਤ ਵਿੱਚ ਆਉਂਦੇ ਆ।
ਹਾਂਜੀ, ਜੀ।
ਉਹ ਨਾ ਉਹਨਾਂ ਦੇ ਆਵਾਜ਼ਾਂ ਚੱਲਣ ਲੱਗ ਪਈਆਂ ਬਾਹਰ ਦੇ, ਪਿਛਲੀ ਭਗਤੀ ਕਹਿ ਲਓ, ਆਵਾਜ਼ਾਂ ਚੱਲਣ ਲੱਗ ਪਈਆਂ।
ਜੀ।
ਤੇ ਉਹ ਡਾਕਟਰ ਦੇ ਪਾਸ ਗਿਆ, ਉਹਨਾਂ ਦਾ ਫੈਮਿਲੀ ਡਾਕਟਰ ਹੈ।
ਹਾਂਜੀ।
ਬਹੁਤ ਵੱਡਾ ਡਾਕਟਰ ਹੈ ਜਲੰਧਰ ਦੇ ਵਿੱਚ। ਕਹਿੰਦਾ ਫੈਮਿਲੀ ਡਾਕਟਰ ਹੈ ਮੇਰਾ, ਕਾਫੀ ਪੁਰਾਣਾ ਡਾਕਟਰ ਹੈ, 40-50 ਸਾਲ ਤੋਂ। ਤੇ ਮੈਂ ਉਹਦੇ ਕੋਲ ਗਿਆ ਤੇ ਉਹ ਕਹਿੰਦਾ ਨਹੀਂ ਕੁਛ ਨਹੀਂ ਹੈਗਾ, ਤੇ ਇਹ ਆਵਾਜ਼ਾਂ ਆ, ਤੇ ਇੱਕ ਕੰਨ ਦੀ ਤੇਰੀ ਨਸ ਜਿਹੜੀ ਉਹ ਕੱਟਣੀ ਪੈਣੀ ਹੈ।
ਅੱਛਾ।
ਤੇ ਫਿਰ ਆਪੇ ਠੀਕ ਹੋ ਜਾਣਾ।
ਅੱਛਾ।
ਤੇ ਆਹ ਕੁਛ ਮੈਡੀਸਨ ਉਹਨੇ ਲਿਖ ਦਿੱਤੀ, ਆਹ ਚੀਜ਼ ਖਾਇਆ ਕਰ।
ਜੀ।
ਤੇ ਫਿਰ ਉਹਨੇ ਮਹਾਰਾਜ ਅੱਗੇ ਬੇਨਤੀ ਕੀਤੀ, ਅਰਦਾਸ ਕੀਤੀ ਕਹਿ ਲਓ ਕਿ ਮਹਾਰਾਜ ਕਿਰਪਾ ਕਰੋ ਕਿ ਵੀ ਖੇਡ, ਮੈਂ ਤਾਂ ਵਾਹਿਗੁਰੂ ਵਾਹਿਗੁਰੂ ਜਪਦਾ ਸੀ, ਹਨਾ, ਵਾਹਿਗੁਰੂ ਜਪਦਾ ਸੀਗਾ, ਤੇ ਖੇਡ ਕੀ, ਮੈਂ ਤਾਂ ਤੈਨੂੰ ਮਿਲਣਾ ਚਾਹੁੰਦਾ ਤੇ ਮੇਰੇ ਕੀ ਚੱਲਣ ਲੱਗ ਪਿਆ। ਹੁਣ ਉਹ ਇਹਦੇ ਗਿਆਨ ਨਹੀਂ ਸੀ। ਸੰਗਤ ਤੋਂ ਬਿਨਾਂ ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ, ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਾਸਰ ਢੋਰ, ਜਿਨ ਕੀਤੀ ਤਿਸ ਨਾ ਜਾਣਨੀ ਬਿਨ ਨਾਮੇ ਸਭ ਚੋਰ। ਜੇ ਸੰਗਤੀ ਨਹੀਂ ਕਰਦੇ ਤਾਂ ਪਸ਼ੂਆਂ ਦੀ ਨਹੀਂ ਆਈ ਆਪਾਂ। ਸੰਗਤ ਦੇ ਵਿੱਚੋਂ ਭੇਦ ਖੁੱਲੇਗਾ, ਕਿਉਂਕਿ ਬੱਚੇ ਸਕੂਲ ਵਿੱਚ ਜਾਣਗੇ ਤੇ ਫਿਰ ਇਹ ਐਜੂਕੇਸ਼ਨ ਲੈਣਗੇ, ਪੜ੍ਹਾਈ ਕਰਨਗੇ, ਪਤਾ ਲੱਗਦਾ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਅੱਗੇ ਹੈ ਨਾ ਕਰਨੀ ਹੈ। ਹੁਣ ਇਸ ਤਰ੍ਹਾਂ ਉਹ ਚੱਲ ਰਹੀ। ਫਿਰ ਮਹਾਰਾਜ ਅੱਗੇ ਅਰਦਾਸ ਕੀਤੀ, ਕਹਿੰਦਾ ਜਦੋਂ ਅਰਦਾਸ ਕੀਤੀ, ਜਦੋਂ ਮੈਂ ਆਪਣਾ ਮੋਬਾਈਲ ਔਨ ਕੀਤਾ ਤੇ ਸਭ ਤੋਂ ਪਹਿਲਾਂ ਤੁਹਾਡੀ ਵੀਡੀਓ ਸਾਹਮਣੇ ਆ ਗਈ, ਮੈਂ ਤੁਹਾਨੂੰ ਜਾਣਦਾ ਨਹੀਂ ਸੀ।
ਅੱਛਾ।
ਹਨਾ, ਤੁਸੀਂ ਇਹ ਅਨਹਦ ਨਾਦ ਬਾਰੇ ਦੱਸ ਰਹੇ ਸੀ।
ਅੱਛਾ।
ਉਸੇ ਵੇਲੇ ਉਹ ਚੱਕ ਕੇ ਫੋਨ ਲਾਇਆ।
ਹਾਂਜੀ।
ਫੋਨ ਸਾਡੇ ਘਰਦਿਆਂ ਨੇ, ਗੁਰਮੁਖਾਂ ਨੇ ਚੱਕਿਆ, ਸਿੰਘਣੀ ਨੇ ਚੱਕਿਆ।
ਅੱਛਾ।
ਉਹ ਕਹਿੰਦੇ ਅੱਜ ਸ਼ਨੀਵਾਰ ਹੈ, ਕੁਦਰਤੀ ਮਹਾਰਾਜ ਦੇਖੋ ਕਿੱਡੀ ਕਿਰਪਾ ਕਰਨੀ, ਕਹਿੰਦੇ ਅੱਜ ਸ਼ਨੀਵਾਰ ਹੈ।
ਹਾਂਜੀ।
ਕੋ ਸਾਡੇ ਹਰ ਸ਼ਨੀਵਾਰ ਸਮਾਗਮ ਚੱਲਦਾ 11 ਤੋਂ ਲੈ ਕੇ 2 ਵਜੇ ਤਾਈਂ ਗੁਰਦੁਆਰਾ ਸ਼ਬਦ ਗੁਰੂ ਨਗਰ ਕੋਟਲੀ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ। ਸੰਗਤਾਂ ਆਉਂਦੀਆਂ, ਮਹਾਰਾਜ ਦੀ ਕਿਰਪਾ ਨਾਲ ਅੰਦਰੋਂ ਆਨੰਦ ਲੈਂਦੀਆਂ, ਮਾਲਕ ਨਾਲ ਮਿਲਾਪ ਕਰਦੀਆਂ।
ਜੀ।
ਤੇ ਅਸੀਂ ਕਿਹਾ ਅੱਜ, ਉਹ ਕਹਿੰਦੇ ਅੱਜ ਸ਼ਨੀਵਾਰ ਹੈ, ਤੁਸੀਂ ਆ ਜਾਓ।
ਅੱਛਾ ਜੀ।
ਕਹਿੰਦਾ ਮੈਂ ਆਪਣੀ ਵਾਈਫ ਨੂੰ ਕਿਹਾ ਕਿ ਬਸ ਆਪਾਂ ਹੁਣ ਹੱਲ ਲੱਭ ਗਿਆ।
ਅੱਛਾ।
ਡਾਕਟਰ ਨੇ ਤਾਂ ਮੇਰੀ ਨਸ ਕੱਢ ਦੇਣੀ ਸੀ। ਤੇ ਕਹਿੰਦੇ ਆ ਜਾਓ ਫਿਰ ਸੰਗਤ ਕਰਦੇ ਆਪਾਂ ਲਾਹਾ ਲੈ ਲਈਏ, ਹਨਾ।
ਹਾਂਜੀ।
ਤੇ ਉਹ ਜਲੰਧਰ ਤੋਂ 40-45 ਕਿਲੋਮੀਟਰ ਸੀ, ਹਨਾ, ਨੇੜੇ ਹੀ ਹੈ। ਤੇ ਉਹ ਗੱਡੀ 'ਚ ਬਹਿ ਕੇ ਆ ਗਏ।
ਅੱਛਾ।
ਫਿਰ ਜਦੋਂ ਉਹਨੇ ਸੰਗਤ ਵਿੱਚ ਸਿਮਰਨ, ਫਿਰ ਸਾਰਿਆਂ ਦਾ ਪ੍ਰੈਕਟੀਕਲ ਸੁਣਾਇਆ।
ਅੱਛਾ।
ਮੈਂ ਕਿਹਾ ਸਾਰਿਆਂ ਨੂੰ ਪੁੱਛੋ ਜਿੰਨੇ ਵੀ ਸੰਗਤ ਕਰਦੇ ਆ, ਗੁਰਮੁਖੋ ਚੱਲਦੀ ਹੈ?
ਜੀ।
ਕਹਿੰਦੇ ਹਾਂਜੀ ਹੁਣ ਵੀ ਚੱਲ ਰਹੀ ਹੈ।
ਅੱਛਾ।
ਸਾਰਿਆਂ ਦਾ ਪ੍ਰੈਕਟੀਕਲ, ਸਾਰਿਆਂ ਨੂੰ ਕਹਿੰਦੇ ਚੱਲ ਰਹੀ ਹੈ, ਸੁਣ ਰਹੀ ਹੈ।
ਜੀ।
ਜਾਣੀ ਕਿ ਉਹ ਇੰਨੇ ਡਿਪਰੈਸ਼ਨ ਵਿੱਚ ਸੀ, ਇੰਨੇ ਨਰਵਸ ਹੋ ਚੁੱਕੇ ਸੀ, ਪਤਾ ਨਹੀਂ ਕਹਿੰਦੇ ਕੀ ਹੋ ਜਾਣਾ। ਅਸੀਂ ਤਾਂ ਆਪਰੇਸ਼ਨ ਕਰਾ ਬਹਿਣਾ ਸੀਗਾ।
ਹਾਂਜੀ, ਵੀ ਕੰਨ ਪ੍ਰੋਬਲਮ ਆਈ ਕੋਈ ਨਾ,
ਫਿਰ ਕੰਨ 'ਚ ਪ੍ਰੋਬਲਮ ਆ ਗਈ ਹੈ।
ਹਾਂਜੀ।
ਤੇ ਫਿਰ ਮੈਂ ਬੇਨਤੀ ਕੀਤੀ ਸੀ ਕਿ ਮੈਨੂੰ ਕਿਰਪਾ ਕਰੋ ਕਿ ਮੈਨੂੰ ਇਹ ਚੀਜ਼ ਸਮਝਾਓ ਕੀ ਹੈ। ਕਹਿੰਦਾ ਮੈਂ ਮੈਂਟਲੀ ਦੂਜਾ ਹੋ ਰਿਹਾ ਸੀ ਕਿ ਇਹ ਕੀ ਚੀਜ਼ ਹੋ ਰਹੀ ਹੈ, ਹਟ ਨਹੀਂ ਰਹੀ।
ਡਰ ਜਾਂਦੇ ਕਈ ਵਾਰ,
ਰਾਤ ਨੂੰ ਵੀ ਚੱਲੀ ਜਾ ਰਹੀ ਹੈ, ਦਿਨੇ ਵੀ ਚੱਲੀ ਜਾ ਰਹੀ ਹੈ।
ਡਰ ਗਿਆ, ਸਹਿਮਿਆ ਸਹਿਮਿਆ ਹੋ ਗਿਆ, ਘਰ ਵਾਲੀ ਵੀ ਡਰ ਗਈ। ਫਿਰ ਉਹਨੂੰ ਪਿਆਰ ਨਾਲ ਸਿਮਰਨ ਕਰਵਾਇਆ।
ਅੱਛਾ ਜੀ।
ਸਿਮਰਨ ਕਰਵਾਇਆ, ਅਭਿਆਸ ਕਰਵਾਇਆ ਕਿ ਡਰਨਾ ਨਹੀਂ ਹੁਣ ਤੁਸੀਂ, ਇਹਦੀ ਸੇਵਾ ਕਰਨੀ ਹੈ, ਇਹ ਮਾਲਕ ਦੇ ਚਰਨ ਨੇ, ਹਨਾ। ਤੇ ਇਹ ਤਾਂ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਕਿ ਮਹਾਰਾਜ ਨੇ ਸਾਡੇ ਅੰਦਰ ਕਿਰਪਾ ਕੀਤੀ ਹੈ, ਹੁਣ ਤੁਸੀਂ ਅਭਿਆਸ ਕਰੋ, ਸੰਗਤ ਵਿੱਚ ਆਇਆ ਕਰੋ।
ਹਾਂਜੀ।
ਫਿਰ ਉਹਨੂੰ ਸਿਮਰਨ ਕਰਵਾਇਆ, ਸਹਿਜ ਵਿੱਚ ਜਾਣਾ ਦੱਸਿਆ, ਹਨਾ ਜੀ।
ਜੀ।
ਤੇ ਫਿਰ ਉਹ ਹਰ ਸ਼ਨੀਵਾਰ ਮਹਾਰਾਜ ਦੀ ਕਿਰਪਾ ਨਾਲ ਆਉਂਦੇ ਆ। ਚੰਗੇ ਤਕੜੇ ਬਿਜ਼ਨਸਮੈਨ ਸੀ।
ਹਾਂਜੀ।
ਤੇ ਕਿਉਂਕਿ ਬਿਨਾਂ ਸੰਗਤ ਤੋਂ ਅਸੀਂ ਚੀਜ਼ ਖੇਲ ਚੱਲ ਪਿਆ ਤੇ ਸੁਤੇ ਸੇ ਧਿਆਨ ਲੱਗ ਗਿਆ, ਪਤਾ ਹੈ ਨਹੀਂ ਅਗਲਾ। ਫਿਰ ਇੱਥੇ ਕਈ ਫਿਰ ਜਿੱਦਾਂ ਕਹਿ ਲਓ ਫਿਰ ਮੈਂਟਲੀ ਤੌਰ ਤੇ ਅਪਸੈਟ ਹੋ ਜਾਂਦੇ ਜਾਂ ਹੋਰ ਕਿਸੇ ਨੂੰ ਪੁੱਛਣ, ਉਹਨਾਂ ਨੂੰ ਗਿਆਨ ਨਹੀਂ ਹੁੰਦਾ।
ਹਾਂਜੀ।
ਉਹਨਾਂ ਉਹ ਇਹਨੂੰ ਜਿੱਦਾਂ ਕਹਿ ਲਓ ਡਾਕਟਰੀ ਲਾਈਨ ਦੇ ਵਿੱਚ ਉਹ ਕਹਿੰਦੇ ਹਨ ਏਅਰ ਰਿੰਗਿੰਗ, ਆਵਾਜ਼ਾਂ ਨੂੰ, ਹਨਾ, ਤੇ ਇੱਕ ਬਿਮਾਰੀ ਹੈ।
ਹਾਂਜੀ।
ਤੇ ਉਹਨਾਂ ਨੂੰ ਇਹ ਚੀਜ਼ ਦਾ ਭੇਦ ਨਹੀਂ ਸੀਗਾ।
ਜੀ।
ਤੇ ਫਿਰ ਮਹਾਰਾਜ ਕਿਰਪਾ ਨਾਲ ਜੋ ਸਾਰੀ ਸੰਗਤ ਦੇ ਉਹਨੂੰ ਸੁਣ ਕੇ ਸਾਰਿਆਂ ਤੇ ਕਿਰਪਾ, ਤੇ ਇਸ ਵੇਲੇ ਉਹਦਾ ਅੰਦਰੋਂ ਪ੍ਰਕਾਸ਼ ਹੋ ਰਿਹਾ।
ਅੱਛਾ।
ਅੰਦਰੋਂ ਹੋਰ ਕਿਰਪਾ ਹੋ ਗਈ ਕਿ ਸ਼ਨੀਵਾਰ ਆਉਣ ਅੰਦਰੋਂ ਮਹਾਰਾਜ ਝਟਕਾਰੇ ਮਾਰਿਆ, ਜਿਹਦਾ ਪ੍ਰਕਾਸ਼ ਕਦੇ ਜਗਦਾ ਕਦੇ ਬੁਝਦਾ, ਫਿਰ ਜਗਦਾ ਬੁਝਦਾ। ਮੈਂ ਕਿਹਾ ਹੁਣ ਤੁਸੀਂ ਨੇੜੇ ਆ ਘਰ ਦੇ ਅੱਗੇ, ਮਹਾਰਾਜ ਇਸ਼ਾਰੇ ਕਰ ਰਹੇ ਆ ਜਾ, ਆ ਘਰੇ ਹੀ ਆ ਆਪਣਾ, ਹਨਾ, ਕਿ ਇਹ ਦਰ ਹੈ ਇੱਥੇ ਬੈਠ, ਹਨਾ। ਹੁਣ ਕਿਰਪਾ ਮਹਾਰਾਜ ਦੀ, ਹੁਣ ਆਨੰਦ ਲੈ ਰਹੇ, ਪਹਿਲਾਂ ਟੈਨਸ਼ਨ ਵਿੱਚ ਸੀਗੇ,
ਹੁਣ ਤਾਂ ਉਹਨਾਂ ਨੇ ਵਾਸਤਾ
ਆਨੰਦ ਵਿੱਚ ਹੈ। ਕੋਈ ਸੰਗਤ ਜ਼ਰੂਰੀ ਹੈ ਉੱਥੋਂ ਅਗਲਾ ਰਾਹ ਮਿਲਦਾ ਆਪਾਂ ਨੂੰ।
ਜੀ, ਹਾਂਜੀ।